Shambhu border ਦੇ ਉੱਪਰ ਮੌਜੂਦ ਹਾਂ। ਕਿਸਾਨ ਜਿਹੜੇ ਆ ਦਿੱਲੀ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਅੰਦੋਲਨ ਕਰਨ ਵਾਸਤੇ ਜਾ ਰਹੇ ਸੀ, ਪਰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜ਼ਿਆਦਾ ਜਾਣਕਾਰੀ ਸਾਡੇ ਨਾਲ ਸੁਖਵਿੰਦਰ ਸਿੰਘ ਜੀ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਮੌਜੂਦ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭਰਾ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭਰਾ ਸਾਹਿਬ, ਲਗਾਤਾਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਾਂ ਕਿਸਾਨ ਜਥੇਬੰਦੀਆਂ ਲਾ ਲਈਏ ਕਿ ਸੰਘਰਸ਼ ਕਰਦੀ ਆਈ ਹੁਣ ਤੱਕ, ਤੇ ਲਗਾਤਾਰ ਸੰਘਰਸ਼ ਕਰਨੇ ਪੈ ਰਹੇ ਨੇ। ਸਭ ਤੋਂ ਵੱਡਾ ਕਾਰਨ ਕਿਉਂਕਿ ਐਮਐਸਪੀ ਨੂੰ ਲੈ ਕੇ ਤੇ ਸਾਰੇ ਜਾਣਦੇ ਨੇ, ਪਰ ਜਿਹੜੇ ਹੁਣ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਸ਼ੰਭੂ ਬਾਰਡਰ ਦੇ ਉੱਪਰ, ਜਿਸ ਤਰ੍ਹਾਂ ਤਸਵੀਰਾਂ ਦੇਖੀਆਂ, ਜੋ ਹਾਲਾਤ ਹੋਏ, ਕਿਵੇਂ ਦੇਖਦੇ ਹੋ?
ਅਸਲ ਦੇ ਵਿੱਚ ਸਾਡੀ ਪਹਿਲਾਂ ਹੀ ਮਾਨਸਿਕ ਤੌਰ ਤੇ ਸੈਟੀਸਫਾਈ ਸੀਗੀ ਜਦੋਂ ਅਸੀਂ ਇੱਕ ਤਾਲਮੇਲ ਕੇਂਦਰ ਬਣਾਇਆ ਵਾ, ਉਸ ਤੋਂ ਬਾਅਦ ਆ ਦੂਜਾ ਫੋਰਮ ਗੈਰ ਰਾਜਨੀਤਿਕ ਨਾਲ ਰਲਾਇਆ।
ਜੀ।
ਦੋ ਸੌ ਜਥੇਬੰਦੀਆਂ ਜਦੋਂ ਦੇਸ਼ ਦੀਆਂ ਇਕੱਠੀਆਂ ਕੀਤੀਆਂ ਤੇ ਐਮਐਸਪੀ ਤੇ, ਕਰਜ਼ਾ ਮੁਕਤੀ ਤੇ, ਆਦਿਵਾਸੀਆਂ ਦੀ ਪੰਜਵੀਂ ਸੂਚੀ ਤੇ, ਔਰ ਜਿਹੜੇ ਪਹਿਲੇ ਸ਼ਹੀਦ ਸੀ ਉਹਨਾਂ ਦਾ ਮੁਆਵਜ਼ਾ ਲੈਣ ਲਈ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ, ਔਰ ਸਭ ਤੋਂ ਵੱਡਾ ਇਹ ਡਬਲਯੂ ਟੀ ਓ ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਆਵੇ।
ਜੀ। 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 ਜੀ।
ਜਦੋਂ ਇਹ ਦਸ ਨੁਕਾਤੀ ਮੰਗ ਪੱਤਰ ਲੈ ਕੇ ਤੁਰੇ ਸਾਂ ਤੇ ਸੈਟੀਸਫਾਈ ਸੀ ਵੀ ਕੇਂਦਰ ਦੀ ਸਰਕਾਰ ਮਤਲਬ ਇੰਨੀ ਜ਼ਿਆਦਾ ਦਬਾਅ ਦੇ ਵਿੱਚ ਵਾ ਵਿਸ਼ਵ ਵਪਾਰ ਦੀਆਂ ਨੀਤੀਆਂ ਦੇ ਵੀ ਉਹ ਕੁਝ ਵੀ ਕਰਨ ਤੇ ਉਤਾਰੂ ਹੋਊਗੀ।
ਜੀ। ਜੀ।
ਇਹਦੀ ਮਾਨਸਿਕ ਤੌਰ ਤੇ ਤਿਆਰੀ ਸੀ।
ਜੀ।
ਇਹ ਮਾਨਸਿਕ ਤੇ ਤਿਆਰੀ ਸੀ ਵੀ ਰਬੜ ਦੀਆਂ ਗੋਲੀਆਂ ਚੱਲਣਗੀਆਂ, ਪਾਣੀ ਦੀਆਂ ਵਾਛੜਾਂ ਹੋਣਗੀਆਂ, ਕੈਮੀਕਲ ਵਾਲਾ ਪਾਣੀ ਸਾਡੇ ਤੇ ਪਊਗਾ, ਅਥਰੂ ਗੈਸ ਦੇ ਗੋਲੇ ਸੁੱਟਣਗੇ, ਸਮੋਕ ਬੰਬ ਜਿਹੜੇ ਆ ਉਹ ਸੁੱਟੇ ਜਾਣਗੇ, ਸ਼ੈਲਿੰਗ ਹੋਊਗੀ, ਉਹ ਸਾਰਾ ਕੁਝ ਚੱਲਿਆ।
ਜੀ। ਜੀ।
ਪਰ ਜਦੋਂ ਸਰਕਾਰ ਇੰਨਾ ਜ਼ਿਆਦਾ ਉਗਰ ਰੂਪ ਧਾਰਨ ਕਰਕੇ ਆ ਗਈ ਵੀ ਪਿੱਤਲ ਭਰਨਾ ਸ਼ੁਰੂ ਕਰਤਾ, ਸਾਡੇ ਨੌਜਵਾਨਾਂ ਦੀਆਂ ਸਿੱਧੀਆਂ ਗੋਲੀਆਂ ਮਾਰ ਕੇ ਹੱਤਿਆ ਕੀਤੀ ਆ, ਉਦੋਂ ਫਿਰ ਥੋੜਾ ਯੁੱਧ ਵਿਰਾਮ ਦਿੱਤਾ ਔਰ ਪੂਰੇ ਦੇਸ਼ ਨੂੰ ਇਕੱਠਾ ਕੀਤਾ। ਕੱਲ ਨੂੰ, ਪਰਸੋਂ ਨੂੰ ਸਾਡੀ ਜਿਹੜੀ ਉਹ ਮੀਟਿੰਗ ਸਾਰਿਆਂ ਫੋਰਮਾਂ ਦੀ ਫਿਰ ਲੱਗ ਰਹੀ ਆ, ਉਹਦੇ ਤੇ ਪੂਰਾ ਵਿਚਾਰ ਵਿਮਰਸ਼ ਕਰਾਂਗੇ ਵੀ ਇਹਨੂੰ ਅੱਗੇ ਕਿਵੇਂ ਲੈ ਕੇ ਜਾਣਾ ਵਾ।
ਜੀ। ਜੀ।
ਜਿੰਨੀ ਦੇਰ ਤੱਕ ਐਮਐਸਪੀ ਗਰੰਟਡ ਦਾ ਕਾਨੂੰਨ ਨਹੀਂ ਬਣਦਾ, ਉਨੀ ਦੇਰ ਤੱਕ ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਬਚਾਅ ਕੋਈ ਨਹੀਂਗਾ।
ਜੀ। ਜੀ।
ਐਮਐਸਪੀ ਗਰੰਟਡ ਦਾ ਕਾਨੂੰਨ ਵੀਰੇ ਇਹ ਵਾ ਵੀ ਇਹ ਹਰੇਕ ਵਰਗ ਦੀ ਲੋੜ ਆ, ਭਾਵੇਂ ਉਹ ਡਾਕਟਰ ਵਾ, ਮਾਸਟਰ ਵਾ, ਦੁਕਾਨਦਾਰ ਵਾ, ਮਜ਼ਦੂਰ ਵਾ।
ਜੀ।
ਸਭ ਤੋਂ ਵੱਡੀ ਲੋੜ ਉਹਦੀ ਆ ਜਿਹਨੇ ਲੈ ਕੇ ਖਾਣਾ ਵਾ, ਜਿਹਨੇ ਖਰੀਦ ਕੇ ਖਾਣਾ, ਉਹਦੇ ਵਾਸਤੇ ਵੱਡੀ ਲੋੜ ਆ।
ਰਾਈਟ। ਜੀ।
ਐਮਐਸਪੀ ਤੋਂ ਸਰਕਾਰ ਲਗਾਤਾਰ ਭੱਜ ਰਹੀ ਆ ਡਬਲਯੂ ਟੀ ਓ ਦੀਆਂ ਨੀਤੀਆਂ ਤਹਿਤ।
ਜੀ।
ਡਬਲਯੂ ਟੀ ਓ ਜਿਹੜੀ ਵਿਸ਼ਵ ਵਪਾਰ ਸੰਸਥਾ ਵਾ, ਉਹ ਸਾਰੀ ਦੁਨੀਆ ਨੂੰ ਇੱਕ ਮੰਡੀ ਬਣਾਉਣਾ ਚਾਹੁੰਦੀ ਆ ਤੇ ਆਪਣੇ ਅਨੁਸਾਰ ਚਲਾਉਣਾ ਚਾਹੁੰਦੀ ਆ।
ਜੀ।
ਉਹਦੀ ਅੱਜ ਆਬੂ ਧਾਬੀ ਦੇ ਵਿੱਚ ਮੀਟਿੰਗ ਵੀ ਹੋ ਰਹੀ ਆ, ਪਰ ਮੀਟਿੰਗ ਦਾ ਵਿਰੋਧ ਕਰਨ ਵਾਸਤੇ ਸੱਤਰ ਪਝੱਤਰ ਹਜ਼ਾਰ ਲੋਕ ਵੱਖ-ਵੱਖ ਖਿੱਤਿਆਂ ਦੇ ਵਿੱਚ ਉੱਥੇ ਪਹੁੰਚ ਗਏ ਆ। ਪਰ ਉੱਥੋਂ ਦੇ ਪ੍ਰਸ਼ਾਸਨ ਦੀ, ਉੱਥੋਂ ਦੀਆਂ ਸਰਕਾਰਾਂ ਦੀ ਖੂਬਸੂਰਤੀ ਆ ਇਹ।
ਜੀ।
ਉਹਨਾਂ ਨੇ ਕਿਹਾ ਵੀ ਜਿਹੜੇ ਪ੍ਰਦਰਸ਼ਨ ਕਰਨ ਆਏ ਜੇ welcome ਆ, ਤੁਸੀਂ ਆਪਣਾ ਰੋਸ ਪ੍ਰਜ਼ਾਰ ਕਰ ਸਕਦੇ ਜੇ। ਉਹਨਾਂ ਨੂੰ ਬਕਾਇਦਾ ਤੌਰ ਤੇ ਜਗ੍ਹਾ ਦਿੱਤੀ ਗਈ ਆ।
ਕਿਉਂਕਿ ਪ੍ਰਧਾਨ ਸਾਹਿਬ, ਗੱਲ ਫਿਰ ਜਗ੍ਹਾ ਤੇ ਆ ਗਈ ਕਿ ਗੱਲ ਕਾਨੂੰਨ ਦੀ ਆ ਗਈ। ਜੇਕਰ ਆਪਾਂ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਤੋਂ ਸੰਘਰਸ਼ ਲਗਾਤਾਰ ਹੁੰਦੇ ਆਏ ਨੇ, ਕਿਸਾਨੀ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਨੇ। ਪਰ ਇੱਕ ਪਾਸੇ ਆਪਾਂ ਜੇਕਰ ਇੰਡੀਆ ਦੇ ਕਾਨੂੰਨ ਦੀ ਗੱਲ ਕਰ ਲਈਏ ਤਾਂ ਕਿਹਾ ਜਾਂਦਾ ਕਿ ਲੋਕਾਂ ਨੂੰ ਆਵਾਜ਼ ਚੁੱਕਣ ਦਾ ਅਧਿਕਾਰ ਹੈ, ਪਰ ਜੇਕਰ ਆਪਾਂ ਸ਼ਾਂਤਮਈ ਤਰੀਕੇ ਦੇ ਨਾਲ ਵੀ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਰਸਤੇ ਦੇ ਵਿੱਚ ਹੀ ਦਬਾ ਦਿੱਤਾ ਜਾਂਦਾ। ਇਸ ਦਾ ਕਾਰਨ ਕੀ ਸਮਝਦੇ?
ਅਸਲ ਦੇ ਵਿੱਚ ਜਿਹੜੀ ਸਾਡੀ ਹਕੂਮਤ ਵਾ, ਇਹਦਾ ਅਗਲਾ ਜਿਹੜਾ ਚਿਹਰਾ ਮਖੌਟਾ ਵਾ, ਉਹ ਆ ਲੋਕਤੰਤਰ ਮਨੁੱਖੀ ਮਤਲਬ ਅਧਿਕਾਰਾਂ ਦੀ ਜਿਹੜੀ ਆ ਉਹ ਰਾਖੀ ਕਰਨ ਵਾਲਾ।
ਜੀ,
ਪਰ ਜਦੋਂ ਮਖੌਟਾ ਉਤਰਦਾ ਨਾ, ਉਦੋਂ ਪਿੱਛੇ ਜਿਹੜਾ ਵਾ ਉਹ ਨਜ਼ਰ ਆਉਂਦਾ ਵਾ ਤਾਨਾਸ਼ਾਹ ਉਹ ਤਾਨਾਸ਼ਾਹ ਜਿਹੜਾ ਵਾ ਉਹ ਇਹ ਸਾਰਾ ਕੁਝ ਕਰਵਾ ਰਿਹਾ ਵਾ।
ਜੀ।
ਅਸਲ ਦੇ ਵਿੱਚ ਤਾਨਾਸ਼ਾਹੀ ਚਿਹਰੇ ਨੂੰ ਪਹਿਚਾਨਣਾ ਹੀ ਭਾਰਤ ਦੇ ਲੋਕਾਂ ਲਈ ਪਹਿਲ ਪਹਿਲ ਕਦਮੀ ਹੋਊਗੀ। ਜੇ ਪਹਿਚਾਣ ਜਾਂਦੇ ਤਾਨਾਸ਼ਾਹ ਨੂੰ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਲੋਕਾਂ ਦਾ ਹੀ ਰਾਜ ਪ੍ਰਬੰਧ ਕਾਇਮ ਹੋਊਗਾ।
ਕਿਉਂਕਿ ਜੇਕਰ ਆਪਾਂ ਵੇਖੀਏ ਕਿ ਹੁਣ ਸਭ ਤੋਂ ਅੱਗੇ ਜਿਹੜਾ ਵਾ ਜਥੇਬੰਦੀਆਂ ਲੱਗੀਆਂ ਹੋਈਆਂ ਨੇ, ਤਾਂ ਤੁਹਾਡੇ ਵਰਗੇ ਸੂਝਵਾਨ ਜਿਹੜੇ ਕਿਸਾਨ ਸੰਘਰਸ਼ ਕਮੇਟੀ ਵੱਲੋਂ ਚਾਹੇ ਹੋਰ ਜਥੇਬੰਦੀਆਂ ਵੱਲੋਂ ਜਿਹੜੇ ਸੂਝਵਾਨ ਲੱਗੇ ਹੋਏ ਨੇ, ਪਰ ਜੇਕਰ ਨੌਜਵਾਨਾਂ ਦੇਖੀ ਜਾਵੇ ਤਾਂ ਨੌਜਵਾਨ ਜਿਸ ਤਰ੍ਹਾਂ ਸ਼ਹੀਦ ਹੋ ਰਹੇ ਨੇ, ਨੌਜਵਾਨਾਂ ਦੇ ਉੱਪਰ ਜਿਹੜਾ ਤਸ਼ੱਦਦ ਹੋ ਰਿਹਾ, ਤਾਂ ਨੌਜਵਾਨਾਂ ਦੇ ਵਿੱਚ ਹੁਣ ਉਦੋਂ ਦਾ ਲੈ ਕੇ ਜਿਸ ਤਰ੍ਹਾਂ ਆਪਣੇ ਨੌਜਵਾਨ ਸ਼ਹੀਦ ਹੋਏ ਆ ਤੇ ਜੋਸ਼ ਕਿਵੇਂ ਦਾ ਨੌਜਵਾਨ ਉਸੇ ਤਰ੍ਹਾਂ ਬਰਕਰਾਰ ਹੈ, ਕਿਸ ਤਰ੍ਹਾਂ ਬੈਰੀਕੇਡ ਆ ਕੇ ਪੱਟੇ ਸੀ ਇਹਨਾਂ ਸਟਾਰਟਿੰਗ ਦੇ ਵਿੱਚ?
ਨੌਜਵਾਨਾਂ ਦੇ ਜੋਸ਼ ਵੱਲੋਂ ਕੋਈ ਕਮੀ ਨਹੀਂ ਗੀ।
ਜੀ।
ਪਹਿਲੇ ਦਿਨ ਜਦੋਂ ਤੇਰਾਂ ਨੂੰ ਆਇਆ, ਤਕਰੀਬਨ ਪੌਣਾ ਪੁਲ ਧੱਕ ਕੇ ਲੈ ਗਏ ਸੀ ਇਹ ਨੌਜਵਾਨ।
ਜੀ।
ਉਹਦੇ ਵਿੱਚੋਂ ਬੈਰੀਕੇਡ ਟਰੈਕਟਰਾਂ ਮਗਰ ਪਾ ਕੇ ਧੂਹ ਲਿਆਏ, ਕੋਬਰਾ ਵਾਇਰ ਪਾਸੇ ਕਰਤੀ, ਪਲੇਟਾਂ ਚੁੱਕ ਕੇ ਵਿੱਚ ਮਾਰੀਆਂ ਔਰ ਦੋ ਸੌ ਦੇ ਕਰੀਬ ਜਿਹੜੇ ਆ ਉਹ ਦੋਵਾਂ ਜਗ੍ਹਾ ਤੇ, ਖਨੌਰੀ ਤੇ ਸ਼ੰਭੂ, ਉਹ ਸਾਡੇ ਜ਼ਖਮੀ ਵੀ ਹੋਏ।
ਜੀ,
ਕਈਆਂ ਦੀਆਂ ਅੱਖਾਂ ਚਲੇ ਗਈਆਂ, ਕਿਸੇ ਦਾ ਨੱਕ ਟੁੱਟਾ, ਕਿਸੇ ਦੀ ਛਾਤੀ ਦੇ ਵਿੱਚ ਰਬੜ ਦਾ ਬੁਲਟ ਲੱਗਾ ਵਾ। ਬਜ਼ੁਰਗਾਂ ਨੇ ਲੱਤਾਂ ਬਾਹਾਂ ਤੜਾਈਆਂ ਔਰ ਸਾਰੇ ਜੇਰੇ ਇਲਾਜ ਰਹੇ ਆ ਰਾਜਪੁਰਾ ਦੇ ਹਸਪਤਾਲ ਦੇ ਵਿੱਚ, ਪੀਜੀਆਈ ਚੰਡੀਗੜ੍ਹ ਦੇ ਵਿੱਚ, ਲੁਧਿਆਣੇ ਦੇ ਵਿੱਚ, ਅੰਮ੍ਰਿਤਸਰ, ਰਜਿੰਦਰਾ ਵੀ ਰੈਫਰ ਕਰਨੇ ਪਏ। ਉਸ ਤੋਂ ਬਾਅਦ ਜਦੋਂ ਸਰਕਾਰ ਨੇ ਪਿੱਤਲ ਦੀਆਂ ਗੋਲੀਆਂ, ਪੱਕੇ ਬੁਲਟ ਮਾਰਨੇ ਸ਼ੁਰੂ ਕੀਤੇ, ਉਹਦੇ ਵਿੱਚੋਂ ਫਿਰ ਨੌਜਵਾਨਾਂ ਨੂੰ ਕਿਹਾ ਵੀ ਜੋਸ਼ ਦੇ ਨਾਲ ਨਾਲ ਹੋਸ਼ ਜਿਹੜਾ ਉਹ ਬਹੁਤ ਜ਼ਰੂਰੀ ਆ।
ਜੀ,
ਜੇ ਆਪਾਂ ਹੋਸ਼ ਕਾਇਮ ਨਾ ਰੱਖਿਆ ਤੇ ਜਾਨੀ ਨੁਕਸਾਨ ਜਿਹੜਾ ਵੱਧ ਹੋਊਗਾ ਔਰ ਪ੍ਰਾਪਤੀਆਂ ਵੱਲੇ ਘੱਟ ਜਾਵਾਂਗੇ। ਸਰਕਾਰ ਚਾਹੁੰਦੀ ਆ ਵੀ ਇਹ ਸਿੱਧਾ ਮੱਥਾ ਮਾਰਨ ਤੇ ਵੱਧ ਤੋਂ ਵੱਧ ਇਹਨਾਂ ਨੂੰ ਪਰੇਸ਼ਾਨ ਕਰਕੇ, ਇਹਨਾਂ ਨੂੰ ਸ਼ਹੀਦ ਕਰਕੇ, ਇਹਨਾਂ ਨੂੰ ਜ਼ਖਮੀ ਕਰਕੇ ਘਰਾਂ ਨੂੰ ਤੋਰਿਆ ਜਾਵੇ।
ਜੀ,
ਸਰਕਾਰ ਨੇ ਆਪਣਾ ਜਿਹੜਾ ਇਧਰ ਏਜੰਸੀਆਂ ਦਾ ਵੀ ਵਿੱਚ ਬੋਲਬਾਲਾ ਕੀਤਾ ਪਿਆ ਵਾ, ਇਧਰੋਂ ਵੀ ਉਕਸਾਹਟ ਪੈਦਾ ਕਰਨ ਵਿੱਚ ਵਾਲੇ ਆ ਜਾਂਦੇ ਆ, ਪਰ ਦੋਵਾਂ ਫੋਰਮਾਂ ਦੇ ਜਿਹੜੇ ਸਿਆਣੇ ਆਗੂ ਆ ਉਹਨਾਂ ਨੇ ਉਹਨਾਂ ਨੂੰ ਪਛਾਣਨਾ ਸ਼ੁਰੂ ਕਰਤਾ। ਪਿਛਲਿਆਂ ਚੌਦਾਂ ਦਿਨਾਂ ਦੇ ਵਿੱਚ ਕਈ ਅਸੀਂ ਏਜੰਸੀਆਂ ਦੇ ਜਿਹੜੇ ਆ ਉਹਨਾਂ ਦੇ ਥਾਣੇਦਾਰ, ਉਹਨਾਂ ਦੇ ਸਿਪਾਹੀ, ਉਹਨਾਂ ਦੇ ਹੌਲਦਾਰ ਪਹਿਚਾਣ ਕੇ ਪਾਸੇ ਕੀਤੇ ਆ। ਉਹਨਾਂ ਨੂੰ ਕਿਹਾ ਭਾਈ ਵੀ ਇਹ ਲੜਾਈ ਜਿਹੜੀ ਆ ਉਹ ਤੇਰੀ ਵੀ ਆ, ਤੇਰੇ ਚੁੱਲ੍ਹੇ ਦੀ ਵੀ ਆ, ਤੇਰੇ ਬੱਚੇ ਦੀ ਆ, ਤੇਰੇ ਘਰ ਪਰਿਵਾਰ ਦੀ ਵੀ ਆ। ਜਦੋਂ ਸਮਝਾਇਆ ਬੁਝਾਇਆ ਤੇ ਇੱਥੋਂ ਉਹ ਚਲੇ ਗਏ ਆ। ਇਹਦੇ ਤੇ ਸਰਕਾਰ ਕਾਮਯਾਬ ਹੁੰਦੀ ਜਿਹੜੀ ਉਹ ਨਜ਼ਰ ਨਹੀਂ ਆਈ ਤੇ ਸਰਕਾਰ ਨੂੰ ਜਿਹੜੀ ਕੋਰਟਾਂ ਵੱਲੋਂ ਫਟਕਾਰ ਵੱਜੀ ਸੀ, ਉਹਦੇ ਤਹਿਤ ਉਹਨਾਂ ਨੇ ਬੈਰੀਕੇਡ ਖੁਦ ਖੋਲ੍ਹਣੇ ਸ਼ੁਰੂ ਕਰ ਦਿੱਤੇ ਆ।
ਜੀ, ਜੀ,
ਟੀਕਰੀ ਵਾਲਾ, ਸ਼ੰਭੂ ਵਾਲਾ, ਗਾਜੀਪੁਰ ਵਾਲਾ, ਇਹ ਆਪ ਹੀ ਆਪਣੇ ਹੱਥੀਂ ਦਿੱਤੀਆਂ, ਆਪ ਹੀ ਖੋਲ੍ਹ ਰਹੇ ਆ। ਆਹ ਜਿਹੜੇ ਬੈਰੀਕੇਡ ਵਾ ਇਹ ਅਜੇ ਲੱਗੇ ਆ, ਇਹਨਾਂ ਤੇ ਵਿਚਾਰ ਵਿਮਰਸ਼ ਕਰਾਂਗੇ, ਕਿਉਂਕਿ ਅੱਜ ਜਿਹੜੀ ਮੀਟਿੰਗ ਲੱਗ ਰਹੀ ਆ ਡਬਲਯੂ ਟੀ ਓ ਦੀ, ਉਹਦੀ ਕੜੀ ਤਹਿਤ ਅਸੀਂ ਪਿੰਡ ਪੱਧਰ ਤੇ ਜਿਹੜੇ ਆ ਪੂਰੇ ਦੇਸ਼ ਦੇ ਵਿੱਚ ਪੁਤਲੇ ਫੂਕਣ ਦੀ ਗੱਲ ਵਾ।
ਜੀ, ਜੀ,
ਕੱਲ੍ਹ ਨੂੰ ਅਸੀਂ ਪੂਰੇ ਦੇਸ਼ ਦੀਆਂ ਜਿਹੜੀਆਂ ਜਥੇਬੰਦੀਆਂ ਇਸ ਸੰਘਰਸ਼ ਨੂੰ ਚਲਾ ਰਹੀਆਂ ਉਹਨਾਂ ਦੀ ਮੀਟਿੰਗ ਦੋਵਾਂ ਫੋਰਮਾਂ ਦੀ ਅਲੱਗ-ਅਲੱਗ ਲੱਗੂ ਪਹਿਲਾਂ, ਫਿਰ ਪਰਸੋਂ ਇਕੱਠੇ ਫੋਰਮਾਂ ਦੀ ਅਲੱਗ ਮੀਟਿੰਗ ਲਾ ਕੇ ਤੇ ਅਗਲੀ ਰਣਨੀਤੀ ਜਿਹੜੀ ਉਹ ਫਿਰ ਤੈਅ ਕਰਾਂਗੇ।
ਜੀ, ਜੀ। ਸਵਰਾਜ ਸਾਹਿਬ, ਗੱਲ ਕਰਾਂਗੇ ਪ੍ਰਸ਼ਾਸਨ ਦਾ ਰਵੱਈਆ ਤੇ ਸੋਚ, ਜਿਸ ਤਰ੍ਹਾਂ ਆਪਾਂ ਨੈਸ਼ਨਲ ਮੀਡੀਆ ਦੋਵਾਂ ਦਾ ਰਵੱਈਆ ਜਿਹੜਾ ਕਿਵੇਂ ਦੇਖਦੇ ਹੋ? ਜੇਕਰ ਆਪਾਂ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਜਿਹੜੇ ਪ੍ਰਯੋਗ ਦਾ ਕਹਿ ਸਕਦੇ ਇਸਤੇਮਾਲ ਆਪਾਂ ਜੇ ਚੀਜ਼ਾਂ ਦਾ ਨਹੀਂ ਕਰ ਸਕਦੇ, ਉਹ ਇਹਨਾਂ ਨੇ ਜਿਹੜਾ ਵਾ ਬਲ ਪ੍ਰਯੋਗ ਕੀਤਾ ਕਿ ਉਹ ਜਿਹੜੇ ਹਥਿਆਰ ਵਰਤ ਰਹੇ ਨੇ, ਅਥਰੂ ਗੈਸ ਗੋਲੇ ਵਰਤੇ ਗਏ ਨੇ, ਚਾਹੇ ਹੋਰ ਜਿਸ ਤਰੀਕੇ ਦੇ ਨਾਲ ਖੋਲ ਬਰਾਮਦ ਹੋ ਰਹੇ ਨੇ, ਜਿਹੜੇ ਹਥਿਆਰਾਂ ਦੀ ਨਹੀਂ ਸੀ ਵਰਤੋਂ ਕਰਨੀ ਚਾਹੀਦੀ, ਕੀ ਇਹ ਪੰਜਾਬ ਨੂੰ ਦਿੱਲੀ ਨਾਲੋਂ ਅਲੱਗ ਸਮਝਦੇ ਨੇ?
ਅਸਲ ਦੇ ਵਿੱਚ ਇਹ ਆ ਵੀ ਜਿਹੜੇ ਹਥਿਆਰਾਂ ਦੀ ਇੱਥੇ ਵਰਤੋਂ ਕੀਤੀ ਗਈ ਆ, ਜਿਹੜੇ ਐਕਸਪਾਇਰੀ ਡੇਟ ਦੇ ਬੰਬ ਸੁੱਟੇ ਗਏ ਆ, ਇਹਨਾਂ ਦੀ ਵਰਤੋਂ ਦੁਸ਼ਮਣ ਦੇਸ਼ ਦੀਆਂ ਫੌਜਾਂ ਦੇ ਉੱਤੇ ਵੀ ਕਰਨ ਦਾ ਵੀ ਨਹੀਂ ਗਾ।
ਜੀ ਜੀ
ਮਾਨਵੀ ਅਧਿਕਾਰਾਂ ਦੀ ਜੇ ਅਸੀਂ ਮਤਲਬ ਉਲੰਘਣਾ ਨਾ ਕਰੀਏ ਤੇ ਉਹਨਾਂ ਤੇ ਵੀ ਅਸੀਂ ਐਕਸਪਾਇਰੀ ਡੇਟ ਜਿਹੜੇ ਆ ਉਹ ਨਹੀਂ ਅਥਰੂ ਗੈਸ ਜਾਂ ਸਮੋਕ ਬੰਬ ਵਰਤ ਸਕਦੇ।
ਜੀ
ਪਰ ਇੱਥੇ ਸਾਰਾ ਕੁਝ ਵਰਤਿਆ ਗਿਆ ਵਾ, ਮਤਲਬ ਸਾਰਾ ਕੁਝ ਉਲਟ ਹੋਇਆ ਵਾ ਵੀ ਸਰਕਾਰ ਅਸਲ ਦੇ ਵਿੱਚ ਸਾਨੂੰ ਜਿਹੜਾ ਐਉਂ ਦਿਖਾ ਰਹੀ ਆ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਇਹ ਖਾਲਿਸਤਾਨੀ ਆ ਜੀ, ਇਹ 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 ਮਤਲਬ ਅੱਤਵਾਦੀ ਆ ਜੀ, ਇਹ ਇਹਨਾਂ ਨੇ ਸਾਰਾ ਕੁਝ ਤਹਿਸ ਨਹਿਸ ਕਰ ਦੇਣਾ ਜੀ, ਇਹ ਦੰਗੇ ਕਰ ਰਹੇ ਆ।
ਜੀ ਜੀ ਜੀ
ਜਦੋਂ ਕਿ ਕੁਝ ਨੈਸ਼ਨਲ ਚੈਨਲ ਵੀ ਹੈ ਆ ਜਿਹੜੇ ਇਹਦੇ ਵਿੱਚ ਇਹੋ ਰੋਲ ਪਲੇ ਕਰ ਰਹੇ ਆ, ਪਰ ਕੁਝ ਨੈਸ਼ਨਲ ਚੈਨਲਾਂ ਦੇ ਜਿਹੜੇ, ਕਿਉਂਕਿ ਮੀਡੀਆ ਉਸ ਤਾਂ ਮਾੜਾ ਹੋ ਸਕਦਾ, ਮੀਡੀਆ ਕਰਮੀ ਮਾੜੀ ਨਹੀਂ ਹੁੰਦੇ, ਉਹਨਾਂ ਦੇ ਮੀਡੀਆ ਦੇ ਕਰਮਚਾਰੀ ਆ ਜਿਨ੍ਹਾਂ ਨੇ ਆਪਣੀ ਨੌਕਰੀ ਤੱਕ ਦਾਅ ਤੇ ਲਾਤੀ ਆ, ਉਹਨਾਂ ਨੇ ਇੱਥੋਂ ਪੋਜ਼ਿਟਿਵਿਟੀ ਵੀ ਵਿਖਾਈ ਆ।
ਜੀ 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 ਜੀ
ਉਹਨਾਂ ਨੇ ਕਿਹਾ ਵੀ ਭਾਈ ਜਿਨ੍ਹਾਂ ਤੇ ਆਪਾਂ ਬੰਬ ਸੁੱਟ ਰਹੇ ਆ, ਜਿਨ੍ਹਾਂ ਤੇ ਗੋਲੀਆਂ ਮਾਰ ਰਹੇ ਆ, ਜਿਨ੍ਹਾਂ ਤੇ ਬੁਲਟ ਦੀ ਵਰਤੋਂ ਹੋ ਰਹੀ ਆ, ਉਹ ਤਾਂ ਰੋਟੀਆਂ ਲੈ ਕੇ ਜਾ ਰਹੇ ਆ ਫੌਜ ਦੀਆਂ।
ਜੀ ਜੀ
ਅਸਲ ਦੇ ਵਿੱਚ ਜਿਹੜੀ ਫੌਜ ਵਾ ਉਹ ਵੀ ਸਾਡੇ ਪਰਿਵਾਰ ਚੋਂ ਤੇ ਅਸੀਂ ਵੀ ਇੱਕੋ ਪਰਿਵਾਰ ਵਾ।
ਸਹੀ ਹੈ
ਇੱਕ ਪਰਿਵਾਰ ਨੂੰ ਆਮੋ ਸਾਹਮਣੇ ਜਿਹੜੀ ਸਰਕਾਰ ਆਪਣੀ ਰਣਨੀਤੀ ਦੇ ਨਾਲ ਲੜਾ ਰਹੀ ਆ, ਇਹਦੇ ਤੇ ਅਸੀਂ ਜਿਹੜੇ ਫੌਜ ਦੇ ਵਿੱਚ ਜਵਾਨ ਆ ਸਾਡੇ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਵੀ ਇੱਕ ਭਰਾ ਪੜ੍ਹ ਲਿਖ ਗਿਆ, ਉਹਨੂੰ ਫੌਜ ਦੇ ਵਿੱਚ ਪੁਲਿਸ ਦੇ ਵਿੱਚ ਭਰਤੀ ਕਰਾਤਾ, ਇੱਕ ਥੋੜਾ ਘੱਟ ਪੜ੍ਹਿਆ ਉਹਨੂੰ ਟਰੈਕਟਰ ਦੇ ਉੱਤੇ ਬਿਠਾ ਦਿੱਤਾ।
ਜੀ ਜੀ
ਹੈ ਦੋਵੇਂ ਇੱਕ ਦੂਜੇ ਦੇ ਪੂਰਕ। ਇਹਨਾਂ ਨੂੰ ਜਦੋਂ ਆਪੋ ਵਿੱਚ ਸਮਝ ਆ ਗਈ ਵੀ ਸਾਨੂੰ ਆਪੋ ਵਿੱਚ ਸਰਕਾਰ ਲੜਾ ਰਹੀ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਕਮਾਂ ਨੂੰ ਅੱਡੀਆਂ ਨੂੰ ਥੁੱਕ ਲਾ ਕੇ ਭੱਜਣਾ ਪਊ।
ਜੀ
ਮੇਰੀ ਪੰਜਾਬੀ 'ਚ ਗੱਲ ਵਾ, ਲੋਕ ਜਿਹੜੇ ਆ ਉਹ ਦੇਸ਼ ਦੇ ਜਿੱਤਣਗੇ।
ਜੀ ਕਿਉਂਕਿ ਹਰਿਆਣੇ ਦੇ ਮੁੱਖ ਮੰਤਰੀ ਦੀ ਗੱਲ ਕੀਤੀ ਹੈ ਤਾਂ ਉਹਨਾਂ ਦਾ ਬਿਆਨ ਹੈ ਹਰਿਆਣੇ ਦੇ ਮੁੱਖ ਮੰਤਰੀ ਵੱਲੋਂ ਕਿ ਜਿਹੜਾ ਕਿਸਾਨ ਜਾ ਰਹੇ ਨੇ, ਮੈਂ ਇਹਨਾਂ ਦੇ ਜਾਣ ਤੋਂ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਧਰਨੇ ਪ੍ਰਦਰਸ਼ਨ ਤੋਂ ਮੈਨੂੰ ਇਤਰਾਜ਼ ਨਹੀਂ ਹੈ, ਪਰ ਜੇਕਰ ਮੈਂ ਇਹਨਾਂ ਦੇ ਤਰੀਕੇ ਤੋਂ ਇਤਰਾਜ਼ ਹੈ ਕਿ ਟਰਾਲੀਆਂ ਭਰ ਕੇ ਜਾ ਰਹੇ ਨੇ, ਨਾਲ ਸਾਜੋ ਸਮਾਨਾਂ ਦਾ ਲੈ ਕੇ ਜਾ ਰਹੇ ਨੇ, ਕੀ ਇਸ ਦੇ ਉੱਪਰ ਕਿਸਾਨ ਆਪਦਾ ਜਿਹੜਾ ਵਾ ਟਰੈਕਟਰ, ਜਿਹੜਾ ਖੇਤੀ ਹੈ ਜਿਸ ਨਾਲ ਕਿਸਾਨ ਕਰ ਰਿਹਾ, ਕੀ ਉਹ ਆਪਦਾ ਟਰੈਕਟਰ ਲੈ ਕੇ ਦਿੱਲੀ ਨਹੀਂ ਜਾ ਸਕਦਾ?
ਸਾਡੇ ਕੋਲੇ ਸਭ ਤੋਂ ਵੱਡਾ ਹਥਿਆਰ ਜਿਹੜਾ ਵਾ ਉਹ ਆਟੇ ਦਾ ਤੋੜਾ, ਸਭ ਤੋਂ ਸਾ ਵੱਡਾ ਹਥਿਆਰ ਜਿਹੜਾ ਵਾ ਉਹ ਚੌਲਾਂ ਦੇ ਪੰਜ ਕਿਲੋ ਦਾ ਲਿਫਾਫਾ ਭਰਿਆ, ਵੱਡਾ ਹਥਿਆਰ ਜਿਹੜਾ ਸਾਡੇ ਕੋਲ ਗੰਢੇ, ਪਿਆਜ਼, ਆਲੂ ਤੇ ਪਾਣੀ ਦੀਆਂ ਬੋਤਲਾਂ, ਜਿਹੜੀਆਂ ਅਸੀਂ ਹਰੇਕ ਸੁਨਾਮੀ ਸਮੇਂ, ਹਰੇਕ ਭੁਚਾਲ ਸਮੇਂ ਪੂਰੀ ਦੁਨੀਆ ਦੇ ਵਿੱਚ ਵੰਡਦੇ ਆ, ਉਹ ਚੀਜ਼ਾਂ ਹੀ ਲੈ ਕੇ ਜਾ ਰਹੇ ਆ।
ਜੀ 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 ਜੀ
ਹਥਿਆਰ ਤਾਂ ਸਰਕਾਰ ਵੱਲੋਂ ਚਲਾਏ ਜਾ ਰਹੇ ਆ, ਇਹਦੇ ਇਧਰੋਂ ਤਾਂ ਕੁਝ ਵੀ ਨਹੀਂ ਹੋ ਰਿਹਾ, ਉਧਰੋਂ ਜੋ ਕੁਝ ਹੋ ਰਿਹਾ ਉਹਨੂੰ ਝੱਲਿਆ ਜਾ ਰਿਹਾ ਵਾ।
ਜੀ
ਆਪਣੇ ਸਰੀਰ ਤੇ ਸਾਡੇ ਵੱਡਿਆਂ ਨੇ, ਬਜ਼ੁਰਗਾਂ ਨੇ, ਨੌਜਵਾਨਾਂ ਨੇ ਸਾਰਾ ਕੁਝ ਸਹਿਆ ਵਾ। ਜੋ ਕੁਝ ਵੀ ਕੀਤਾ ਜਾ ਰਿਹਾ ਕੇਂਦਰ ਵੱਲੋਂ ਕੀਤਾ ਜਾ ਰਿਹਾ। ਪੁਲ ਬੰਦ ਕੀਤੇ ਕੇਂਦਰ ਨੇ ਕੀਤੇ, ਅਥਰੂ ਗੈਸ ਦੀ ਵਰਤੋਂ ਹੋਈ, ਸਮੋਕ ਬੰਬ ਦੀ ਵਰਤੋਂ ਹੋਈ, ਬੁਲਟ, ਪੱਕੀ ਬੁਲਟ ਦੀ ਵਰਤੋਂ ਹੋਈ ਕੇਂਦਰ ਵੱਲੋਂ ਹੋਈ।
ਜੀ ਜੀ
ਔਰ ਜਿਹੜਾ ਇੱਥੇ ਵੀ ਸੱਤ ਅੱਠ ਜ਼ਿਲ੍ਹਿਆਂ ਦਾ, ਹਰਿਆਣੇ ਦੇ ਵਿੱਚ ਸੱਤ ਅੱਠ ਜ਼ਿਲ੍ਹਿਆਂ ਦਾ ਜਿਹੜਾ ਉਹ ਨੈੱਟ ਬੰਦ ਕੀਤਾ ਉਹ ਵੀ ਸਰਕਾਰ ਨੇ ਕੀਤਾ।
ਜੀ ਜੀ
ਜਿਹੜਾ ਹਰਿਆਣਵੀ ਸਾਡੇ ਆਗੂਆਂ ਦੇ ਘਰਾਂ ਦੇ ਅੱਗੇ ਨੋਟਿਸ ਚੇਪੇ ਗਏ ਆ, ਉਹਨਾਂ ਦੇ ਘਰ ਆ ਕੇ ਫੋਰਸਾਂ ਲਾਈਆਂ ਗਈਆਂ, ਉਹਨਾਂ ਨੂੰ ਡਰਾਇਆ ਜਾ ਰਿਹਾ, ਤੇਰਾ ਪਾਸਪੋਰਟ ਰੱਦ ਕਰ ਦਿਆਂਗੇ, ਤੇਰਾ ਬੱਚਾ ਜਿਹੜਾ ਵਾ ਉਹ ਪੜ੍ਹ ਰਿਹਾ ਵਾ, ਉਹ ਡਾਕਟਰੀ ਦੀ ਪੜ੍ਹਾਈ ਕਰ ਰਿਹਾ, ਉਹਨੂੰ ਪਾਸ ਨਹੀਂ ਹੋਣ ਦਿਆਂਗੇ।
ਜੀ ਜੀ
ਮਤਲਬ ਇਹੋ ਜਿਹੇ ਜਿਹੜੇ ਹੋਛੇ ਹਥਿਆਰ ਸਰਕਾਰ ਵਰਤ ਰਹੀ ਆ, ਇਹ ਆਪਣਿਆਂ ਲੋਕਾਂ ਤੇ, ਆਪਣੇ ਨਾਗਰਿਕਾਂ ਤੇ ਨਹੀਂ ਵਰਤੇ ਜਾਣੇ ਚਾਹੀਦੇ। ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਸ਼ੇਧ ਨਿਖੇਧੀ ਕਰਦੇ ਹੋਏ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਜਦੋਂ ਅਸੀਂ ਅੰਨ ਦੀਆਂ ਭਰ ਕੇ ਇਧਰੋਂ ਰੇਲਾਂ ਤੋਰੀਏ, ਜਦੋਂ ਅਸੀਂ ਚੌਲਾਂ ਦੇ ਭਰ ਭਰ ਇਧਰੋਂ ਟਰੱਕ ਤੋਰੀਏ, ਉਦੋਂ ਹੀ ਚੰਗੇ।
ਜੀ, ਜੀ
ਤੇ ਅੱਜ ਜੇ ਅਸੀਂ ਐਮਐਸਪੀ ਦਾ ਗਰੰਟਡ ਕਾਨੂੰਨ ਬਣਾਉਣ ਵਾਸਤੇ ਆ ਰਹੇ ਆ, ਜਿਹਦੀ ਕਿ ਸਾਰੇ ਦੇਸ਼ ਨੂੰ ਲੋੜ ਆ, ਤੇ ਅੱਜ ਮਾੜੇ ਹੋ ਗਏ।
ਜੀ ਜੀ
ਇਹ ਵਤੀਰਾ ਅਮਿਤ ਸ਼ਾਹ ਜੀ, ਖੱਟੜ ਜੀ, ਮੋਦੀ ਜੀ, ਇਹ ਠੀਕ ਨਹੀਂ। ਅਸਲ ਦੇ ਵਿੱਚ ਮਿਲ ਬੈਠ ਕੇ ਇਹਦੇ ਸਾਰੇ ਕੁਝ ਤੇ ਵਿਚਾਰ ਕੀਤਾ ਜਾ ਸਕਦਾ। ਤੁਹਾਡੇ ਮਾਧਿਅਮ ਰਾਹੀਂ ਅਪੀਲ ਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਤੁਹਾਨੂੰ ਪ੍ਰਧਾਨ ਮੰਤਰੀ ਸਾਰੇ ਦੇਸ਼ ਨੇ ਬਣਾਇਆ ਵਾ। ਜੇ ਦੇਸ਼ ਦੇ ਚੁਣਿਆ ਹੋਇਆ ਪ੍ਰਧਾਨ ਮੰਤਰੀ ਆ, ਉਹ ਦੇਸ਼ ਦੀ ਮਾਂ ਵਾ। ਮਾਂ ਕਦੀ ਵੀ ਆਪਣੇ ਬੱਚਿਆਂ ਦੇ ਨਾਲ ਜਿਹੜਾ ਇਹੋ ਜਿਹਾ ਵਿਹਾਰ ਨਹੀਂ ਕਰਦੀ ਜਿੱਦਾਂ ਦਾ ਵਿਹਾਰ ਮੋਦੀ ਵੱਲੋਂ ਫੋਰਸਾਂ ਨੂੰ ਕਹਿ ਕੇ ਕਰਵਾਇਆ ਜਾ ਰਿਹਾ। ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ, ਅਪੀਲ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਪੂਰੇ ਦੇਸ਼ ਦੇ ਨੌਜਵਾਨਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਵੀ ਸ਼ਾਂਤੀ ਬਣਾ ਕੇ ਰੱਖਿਓ।
ਜੀ
ਜੇ ਅੰਦੋਲਨ ਭਲੇ ਲੰਬਾ ਚੱਲੇ, ਕਿੰਨੇ ਦਿਨ ਲੰਬਾ ਖਿੱਚਿਆ ਜਾਵੇ, ਪਰ ਆਖਰਕਾਰ ਜਿੱਤ ਜਿਹੜੀ ਉਹ ਭਾਰਤ ਦੇ ਲੋਕਾਂ ਦੀ ਹੋਊਗੀ।
ਜੀ, ਜੀ, ਕਿਉਂਕਿ ਗੱਲ ਕੀਤੀ ਜਾਵੇ ਲਖੀਮਪੁਰ ਖੀਰੀ ਦੇ ਕੇਸ ਨੂੰ ਵੇਖਿਆ ਜਾਵੇ ਤਾਂ ਯੂਪੀ ਵਾਲੇ ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਕਿਸਾਨਾਂ ਨੂੰ, ਇਹ ਕਿਸਾਨਾਂ ਨੂੰ ਹੀ ਕਿਉਂ ਜਿਹੜਾ ਵਾ ਹਰ ਵਾਰ ਤਸ਼ੱਦਦ ਦਾ ਸਾਹਮਣਾ ਕਰਨਾ ਪੈਂਦਾ?
ਵੇਖੋ ਜੀ, ਜਿਹੜਾ ਵੀ ਇਹਨਾਂ ਦੇ ਅੱਗੇ ਅੱਖ ਚੁੱਕ ਕੇ ਗੱਲ ਕਰਨ ਦੀ ਕੋਸ਼ਿਸ਼ ਕਰੂਗਾ, ਅੱਖ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਤੇ ਹਮੇਸ਼ਾ ਹੀ ਤਸ਼ੱਦਦ ਹੋਇਆ।
ਜੀ,
ਜਿਨ੍ਹਾਂ ਨੇ ਆਪਣੇ ਸਮੇਂ ਦੇ ਅਨੁਸਾਰ ਮਤਲਬ ਝੋਲੀ ਚੁੱਕ ਲਈ, ਉਹਨਾਂ ਤੇ ਕਦੀ ਵੀ ਤਸ਼ੱਦਦ ਨਹੀਂ ਹੁੰਦਾ।
ਜੀ ਜੀ
ਤਸ਼ੱਦਦ ਉਹਨਾਂ ਤੇ ਹੁੰਦਾ ਹੁੰਦਾ ਵਾ ਜਿਹੜੇ ਸੱਚੀ ਮੁੱਚੀ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਆ।
ਜੀ
ਤਸ਼ੱਦਦ ਸਹਿਆ ਸ਼ਾਮ ਸਿੰਘ ਅਟਾਰੀ ਦੇ ਪਰਿਵਾਰ ਨੇ, ਤਸ਼ੱਦਦ ਸਹਿਆ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਨੇ, ਅੱਖ 'ਚ ਅੱਖ ਪਾ ਕੇ ਗੱਲ ਕਰਦੇ ਸੀਗੇ।
ਜੀ, ਜੀ,
ਤੇ ਜਿਹੜੇ ਉਦੋਂ ਦੇ ਗਦਾਰ ਸੀਗੇ, ਧਿਆਨ ਸਿੰਘ ਡੋਗਰੇ ਵਰਗੇ, ਤੇਜਾ ਸਿੰਘ ਵਰਗੇ, ਲਾਲ ਸਿੰਘ ਵਰਗੇ, ਉਹਨਾਂ ਨੂੰ ਘੜੀ ਵੱਟੇ ਨਹੀਂ ਪਛਾਣਿਆ ਕਿਸੇ ਨੇ।
ਜੀ,
ਅੱਜ ਵੀ ਬਾਤਾਂ ਜਿਹੜੀਆਂ ਹੁੰਦੀਆਂ ਸ਼ਾਮ ਸਿੰਘ ਅਟਾਰੀ ਦੇ ਪਰਿਵਾਰ ਦੀਆਂ ਹੋਣਗੀਆਂ, ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੀਆਂ ਹੋਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਾਤਾਂ ਉਹਨਾਂ ਦੀਆਂ ਪੈਣਗੀਆਂ, ਉਹਨਾਂ ਦੇ ਇਤਿਹਾਸ ਬਣ ਗਏ ਜਿਹੜੇ ਸਰਕਾਰਾਂ ਦੇ ਨਾਲ ਉਹਨਾਂ ਦੀ ਗਲਤ ਨੀਤੀ ਦਾ ਵਿਰੋਧ ਕਰਦੇ ਹੋਏ ਅੱਖ 'ਚ ਅੱਖ ਪਾ ਕੇ ਗੱਲ ਕਰਨਗੇ।
ਜੇਕਰ ਹੁਣ ਕਿਸਾਨ ਜਥੇਬੰਦੀ ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਦਿੱਲੀ ਕੂਚ ਕਰਨ ਨੂੰ ਲੈ ਕੇ ਕਿਵੇਂ ਦਾ ਸੰਘਰਸ਼ ਰਹਿਣ ਵਾਲਾ ਹੈ?
ਬਹੁਤ ਵਧੀਆ ਸੰਘਰਸ਼ ਰਹੂਗਾ, ਕਿਉਂਕਿ ਇੱਥੇ ਬੈਠਿਆਂ ਨੂੰ ਅੱਜ ਚੌਦਾਂ ਦਿਨ ਹੋ ਗਏ ਆ।
ਜੀ
ਕੱਲ ਨੂੰ ਮੀਟਿੰਗ ਲਾ ਕੇ ਆਪਣੇ ਫੋਰਮ ਦੀ, ਪਰਸੋਂ ਨੂੰ ਦੋਵਾਂ ਸਾਂਝਿਆਂ ਫੋਰਮਾਂ ਦੀ ਮੋਰਕ ਮੀਟਿੰਗ ਲਾ ਕੇ ਤੇ ਉਨੱਤੀ ਦਾ ਜਿਹੜਾ ਐਲਾਨ ਹੋਊਗਾ ਉਹਦੇ ਤੇ ਪਤਾ ਪਊਗਾ ਸਾਰਾ ਵੀ ਸਾਰੀਆਂ ਜਥੇਬੰਦੀਆਂ ਨੇ ਵੀ ਕੀ ਰਣਨੀਤੀ ਬਣਦੀ ਆ।
ਜੀ ਜੀ
ਉਸ ਰਣਨੀਤੀ ਮੁਤਾਬਕ ਦਿੱਲੀ ਵਾਲੇ ਪਾਸੇ ਵਧਣ ਦਾ ਜਿਹੜਾ ਐਲਾਨ ਕਰਾਂਗੇ। ਦਿੱਲੀ ਕੂਚ ਦਾ ਜੇ ਜਿਹੜਾ ਐਲਾਨ ਉਹ ਜਿਉਂਦਾ ਤਿਉਂ ਆ। ਜੇ ਅੱਤਵਾਦੀ ਹੁੰਦੇ, ਵੱਖਵਾਦੀ ਹੁੰਦੇ ਤੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਤਰਨਜੀਤ ਢੇਸੀ ਐਮਪੀ ਕਿਉਂ ਬੋਲਦੇ?
ਜੀ ਜੀ,
ਜੇ ਅੱਤਵਾਦੀ ਹੁੰਦੇ ਤੇ ਕੈਨੇਡਾ ਦੀ ਅੰਬੈਸੀ ਦਾ ਘਿਰਾਓ ਸਾਰੇ ਵਰਗਾਂ ਦੇ ਲੋਕਾਂ ਨੇ ਕੀਤਾ, ਕਿਉਂ ਕਰਦੇ?
ਅਮਰੀਕਾ ਦੇ ਵਿੱਚ ਕਿਉਂ ਹੁੰਦਾ? ਜੇ ਅੱਤਵਾਦੀ ਹੁੰਦੇ ਤੇ ਪਝੱਤਰ ਹਜ਼ਾਰ ਤੋਂ ਵੱਧ ਜਿਹੜੇ ਉਹ ਅਬੂ ਧਾਬੀ ਡਬਲਯੂ ਟੀ ਓ ਦਾ ਵਿਰੋਧ ਕਰਨ ਵਾਸਤੇ ਜਾ ਬੈਠੇ ਆ, ਤੇ ਉਹ ਕਦੀ ਨਾ ਜਾਂਦੇ।
ਜੀ
ਅਸਲ ਦੇ ਵਿੱਚ ਆ ਵੀ ਇਹ ਵਿਸ਼ਵ ਵਪਾਰ ਸੰਸਥਾ ਪੂਰੇ ਦੇਸ਼ ਨੂੰ ਇੱਕ ਪਿੰਡ ਬਣਾਉਣਾ ਚਾਹੁੰਦੀ ਆ, ਉਹਦਾ ਵਿਰੋਧ ਆ।
ਜੀ
ਜਿਨ੍ਹਾਂ ਨੂੰ ਇਹਦਾ ਮਾੜੀ ਮੋਟ ਭਿਣਕ ਲੱਗ ਗਈ ਵੀ ਸਾਡੇ ਨਾਲ ਆਹ ਕੁਝ ਹੋਣ ਵਾਲਾ ਵਾ, ਕਿਉਂਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਪੱਕੇ ਤੌਰ ਤੇ ਜਦੋਂ ਵਿਸ਼ਵ ਵਪਾਰ ਸੰਸਥਾ ਦਾ ਹਿੱਸਾ ਬਣਿਆ ਭਾਰਤ, ਉਦੋਂ ਤੋਂ ਇਹ ਜਾਲ ਦੇ ਵਿੱਚ ਫਸਾ ਲਿਆ।
ਜੀ
ਨਹੀਂ ਤੇ ਅਸੀਂ ਪਹਿਲਾਂ ਆਪਣੀ ਫਸਲ ਆਪ ਬੀਜਣ ਦੇ, ਆਪ ਵੇਚਣ ਦੇ ਸਮਰੱਥ ਸਾਂ।
ਜੀ
ਅਸੀਂ ਕਿਸੇ ਵੀ ਦੇਸ਼ ਨਾਲ ਸਮਝੌਤਾ ਕਰਕੇ ਉਹਦੀ ਉਹਦੇ ਦੇਸ਼ ਦੇ ਵਿੱਚ ਫਸਲ ਬੀਜ ਵੇਚ ਸਕਦੇ ਸਾਂ ਵੇਚ ਸਕਦੇ ਸਾਂ, ਪਰ ਅੱਜ ਉਹ ਪਾਬੰਦੀਆਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਵਾ।
ਜੀ
ਸਰਕਾਰ ਕਹਿ ਰਹੀ ਆ ਵੀ ਦਸ ਪਰਸੈਂਟ ਤੋਂ ਵੱਧ ਜਿਹੜਾ ਵਾ ਉਹ ਸਬਸਿਡੀ ਨਹੀਂ ਦਿੱਤੀ ਜਾ ਸਕਦੀ। ਇਹਦਾ ਮਤਲਬ ਵੀ ਦਸ ਪਰਸੈਂਟ ਫਸਲ ਜਿਹੜੀ ਉਹ ਖਰੀਦਣਗੇ, ਬਾਕੀ ਨੱਬੇ ਪਰਸੈਂਟ ਜਿਹੜੀ ਉਹ ਕਾਰਪੋਰੇਟ ਦੇ ਰਹਿਮੋ ਕਰਮ ਤੇ ਆ।
ਜੀ
ਉਹ ਭਾਵੇਂ ਸੌ ਰੁਪਏ ਕਿਲੋ ਚੀਜ਼ ਵਿਕ ਜੇ ਤੇ ਭਾਵੇਂ ਦਸ ਰੁਪਏ ਕਿਲੋ ਵਿਕ ਜੇ। ਇਸ ਚੀਜ਼ ਦਾ ਪਾੜਾ ਕੱਢਣਾ ਚਾਹੁੰਦੇ ਆ ਵੀ ਭਾਅ ਜਿਹੜੇ ਆ ਉਹ ਵੇਚਣ ਵਾਲੇ ਵਾਸਤੇ ਵੀ, ਖਰੀਦਣ ਵਾਲੇ ਵਾਸਤੇ ਵੀ ਬੈਲੈਂਸ ਬਣੇ ਰਹਿਣ, ਤਾਂ ਜੋ ਹਰੇਕ ਦਾ ਚੁੱਲ੍ਹਾ ਤਪਦਾ ਰਹੇ, ਕੁੱਲੀ ਗੁੱਲੀ ਜੁੱਲੀ ਤੋਂ ਕੋਈ ਵਾਂਝਾ ਨਾ ਰਹੇ।
ਜੀ ਜੀ ਧੰਨਵਾਦ ਜੀ। ਇਹ ਸਨ ਸੁਖਵਿੰਦਰ ਸਿੰਘ ਜੀ ਸਭਰਾ, ਕਿਸਾਨ ਦੀ ਸੰਘਰਸ਼ ਕਮੇਟੀ ਆਗੂ ਪੰਜਾਬ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗੁਰਸਾਹਿਬ ਸਿੰਘ ਨਾਲ ਦਿਲਬਾਗ ਸਿੰਘ, shambhu border.